ਸਤਨਾਮ ਸ੍ਰੀ waheguru ਸਾਹਿਬ ਜੀਓ। ਗਉੜੀ ਮਹੱਲਾ ਪੰਜਵਾਂ। ਰਾਖ ਲਿਆ ਗੁਰ ਪੂਰੈ ਆਪ, ਮਨਮੁਖ ਕੋ ਲਾਗੈ ਸੰਤਾਪ। ਗੁਰੂ ਗੁਰੂ ਜਪ ਮੀਤ ਹਮਾਰੇ, ਮੁਖ ਊਜਲ ਹੋਵੈ ਦਰਬਾਰੇ। ਰਾਖ ਲਿਆ ਗੁਰ ਪੂਰੈ ਆਪ, ਮਨਮੁਖ ਕੋ ਲਾਗੈ ਸੰਤਾਪ। ਗੁਰੂ ਗੁਰੂ ਜਪ ਮੀਤ ਹਮਾਰੇ, ਮੁਖ ਊਜਲ ਹੋਵੈ ਦਰਬਾਰੇ। ਰਹਾਉ। ਗੁਰ ਕੇ ਚਰਨ ਹਿਰਦੈ ਵਸਾਏ, ਦੂਖ ਦੁਸ਼ਮਨ ਤੇਰੀ ਹਤੈ ਬਲਾਏ। ਗੁਰ ਕਾ ਸ਼ਬਦ ਤੇਰੇ ਸੰਗ ਸਹਾਈ, ਦਿਆਲ ਭਏ ਸਗਲੇ ਜੀ ਭਾਈ। ਗੁਰ ਪੂਰੈ ਜਬ ਕਿਰਪਾ ਕਰੀ, ਭਨਤ ਨਾਨਕ ਮੇਰੀ ਪੂਰੀ ਪਰੀ। ਰਾਖ ਲਿਆ ਗੁਰ ਪੂਰੈ ਆਪ, ਮਨਮੁਖ ਕੋ ਲਾਗੈ ਸੰਤਾਪ। ਗੁਰੂ ਗੁਰੂ ਜਪ ਮੀਤ ਹਮਾਰੇ, ਮੁਖ ਊਜਲ ਹੋਵੈ ਦਰਬਾਰੇ। ਰਾਖ ਲਿਆ ਗੁਰ ਪੂਰੈ ਆਪ, ਮਨਮੁਖ ਕੋ ਲਾਗੈ ਸੰਤਾਪ। ਗੁਰੂ ਗੁਰੂ ਜਪ ਮੀਤ ਹਮਾਰੇ, ਮੁਖ ਊਜਲ ਹੋਵੈ ਦਰਬਾਰੇ। ਰਹਾਉ। ਗੁਰ ਕੇ ਚਰਨ ਹਿਰਦੈ ਵਸਾਏ, ਦੂਖ ਦੁਸ਼ਮਨ ਤੇਰੀ ਹਤੈ ਬਲਾਏ। ਗੁਰ ਕਾ ਸ਼ਬਦ ਤੇਰੇ ਸੰਗ ਸਹਾਈ, ਦਿਆਲ ਭਏ ਸਗਲੇ ਜੀ ਭਾਈ। ਗੁਰ ਪੂਰੈ ਜਬ ਕਿਰਪਾ ਕਰੀ, ਭਨਤ ਨਾਨਕ ਮੇਰੀ ਪੂਰੀ ਪਰੀ। ਰਾਖ ਲਿਆ ਗੁਰ ਪੂਰੈ ਆਪ, ਮਨਮੁਖ ਕੋ ਲਾਗੈ ਸੰਤਾਪ। ਗੁਰੂ ਗੁਰੂ ਜਪ ਮੀਤ ਹਮਾਰੇ, ਮੁਖ ਊਜਲ ਹੋਵੈ ਦਰਬਾਰੇ। ਰਾਖ ਲਿਆ ਗੁਰ ਪੂਰੈ ਆਪ, ਮਨਮੁਖ ਕੋ ਲਾਗੈ ਸੰਤਾਪ। ਗੁਰੂ ਗੁਰੂ ਜਪ ਮੀਤ ਹਮਾਰੇ, ਮੁਖ ਊਜਲ ਹੋਵੈ ਦਰਬਾਰੇ। ਰਹਾਉ। ਗੁਰ ਕੇ ਚਰਨ ਹਿਰਦੈ ਵਸਾਏ, ਦੂਖ ਦੁਸ਼ਮਨ ਤੇਰੀ ਹਤੈ ਬਲਾਏ। ਗੁਰ ਕਾ ਸ਼ਬਦ ਤੇਰੇ ਸੰਗ ਸਹਾਈ, ਦਿਆਲ ਭਏ ਸਗਲੇ ਜੀ ਭਾਈ। ਗੁਰ ਪੂਰੈ ਜਬ ਕਿਰਪਾ ਕਰੀ, ਭਨਤ ਨਾਨਕ ਮੇਰੀ ਪੂਰੀ ਪਰੀ। ਰਾਖ ਲਿਆ ਗੁਰ ਪੂਰੈ ਆਪ, ਮਨਮੁਖ ਕੋ ਲਾਗੈ ਸੰਤਾਪ। ਗੁਰੂ ਗੁਰੂ ਜਪ ਮੀਤ ਹਮਾਰੇ, ਮੁਖ ਊਜਲ ਹੋਵੈ ਦਰਬਾਰੇ। ਰਾਖ ਲਿਆ ਗੁਰ ਪੂਰੈ ਆਪ, ਮਨਮੁਖ ਕੋ ਲਾਗੈ ਸੰਤਾਪ। ਗੁਰੂ ਗੁਰੂ ਜਪ ਮੀਤ ਹਮਾਰੇ, ਮੁਖ ਊਜਲ ਹੋਵੈ ਦਰਬਾਰੇ। ਰਹਾਉ। ਗੁਰ ਕੇ ਚਰਨ ਹਿਰਦੈ ਵਸਾਏ, ਦੂਖ ਦੁਸ਼ਮਨ ਤੇਰੀ ਹਤੈ ਬੁਲਾਏ। ਗੁਰ ਕਾ ਸ਼ਬਦ ਤੇਰੇ ਸੰਗ ਸਹਾਈ, ਦਿਆਲ ਭਏ ਸਗਲੇ ਜੀ ਭਾਈ। ਗੁਰ ਪੂਰੈ ਜਬ ਕਿਰਪਾ ਕਰੀ, ਭਨਤ ਨਾਨਕ ਮੇਰੀ ਪੂਰੀ ਪਰੀ। ਰਾਖ ਲਿਆ ਗੁਰ ਪੂਰੈ ਆਪ, ਮਨਮੁਖ ਕੋ ਲਾਗੈ ਸੰਤਾਪ। ਗੁਰੂ ਗੁਰੂ ਜਪ ਮੀਤ ਹਮਾਰੇ, ਮੁਖ ਊਜਲ ਹੋਵੈ ਦਰਬਾਰੇ। ਰਾਖ ਲਿਆ ਗੁਰ ਪੂਰੈ ਆਪ, ਮਨਮੁਖ ਕੋ ਲਾਗੈ ਸੰਤਾਪ। ਗੁਰੂ ਗੁਰੂ ਜਪ ਮੀਤ ਹਮਾਰੇ, ਮੁਖ ਊਜਲ ਹੋਵੈ ਦਰਬਾਰੇ। ਰਹਾਉ। ਗੁਰ ਕੇ ਚਰਨ ਹਿਰਦੈ ਵਸਾਏ, ਦੂਖ ਦੁਸ਼ਮਨ ਤੇਰੀ ਹਤੈ ਬੁਲਾਏ। ਗੁਰ ਕਾ ਸ਼ਬਦ ਤੇਰੇ ਸੰਗ ਸਹਾਈ, ਦਿਆਲ ਭਏ ਸਗਲੇ ਜੀ ਭਾਈ। ਗੁਰ ਪੂਰੈ ਜਬ ਕਿਰਪਾ ਕਰੀ, ਭਨਤ ਨਾਨਕ ਮੇਰੀ ਪੂਰੀ ਪਰੀ। ਰਾਖ ਲਿਆ ਗੁਰ ਪੂਰੈ ਆਪ, ਮਨਮੁਖ ਕੋ ਲਾਗੈ ਸੰਤਾਪ। ਗੁਰੂ ਗੁਰੂ ਜਪ ਮੀਤ ਹਮਾਰੇ, ਮੁਖ ਊਜਲ ਹੋਵੈ ਦਰਬਾਰੇ। ਰਾਖ ਲਿਆ ਗੁਰ ਪੂਰੈ ਆਪ, ਮਨਮੁਖ ਕੋ ਲਾਗੈ ਸੰਤਾਪ। ਗੁਰੂ ਗੁਰੂ ਜਪ ਮੀਤ ਹਮਾਰੇ, ਮੁਖ ਊਜਲ ਹੋਵੈ ਦਰਬਾਰੇ। ਰਹਾਉ। ਗੁਰ ਕੇ ਚਰਨ ਹਿਰਦੈ ਵਸਾਏ, ਦੂਖ ਦੁਸ਼ਮਨ ਤੇਰੀ ਹਤੈ ਬੁਲਾਏ। ਗੁਰ ਕਾ ਸ਼ਬਦ ਤੇਰੇ ਸੰਗ ਸਹਾਈ, ਦਿਆਲ ਭਏ ਸਗਲੇ ਜੀ ਭਾਈ। ਗੁਰ ਪੂਰੈ ਜਬ ਕਿਰਪਾ ਕਰੀ, ਭਨਤ ਨਾਨਕ ਮੇਰੀ ਪੂਰੀ ਪਰੀ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।